ਫਗਵਾੜਾ ਪੁਲਿਸ ਨੇ ਅੱਖਾਂ ਵਿੱਚ ਮਿਰਚਾ ਪਾ ਕੇ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਨੌਜਵਾਨਾਂ ਨੂੰ ਕੀਤਾ ਕਾਬੂ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਤੇ ਪਹਿਲਾਂ ਵੀ ਹਨ ਕਈ ਮਾਮਲੇ ਦਰਜ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਪੱਟੀ ਨੇ ਪ੍ਰੈਸ ਕਾਨਫਰੰਸ ਕਰ ਦੱਸਿਆ ਸਾਰਾ ਮਾਮਲਾ ਦੇਖੋ ਇਸ ਵੀਡੀਓ ਚ ਉਹ ਲੋਕਾਂ ਦੇ ਖੰਦੇ ਵਿੱਚ ਮਿਰਚਾਂ ਬਾਕੇ ਉਹਨਾਂ ਨੂੰ ਜੁੱਟਾ ਕੁਮਾਰ ਦੀ ਵਾਰਤਾ ਨੂੰ ਇਨਨਾਮ ਦੇ ਰਿਹਾ ਸੀ ਉਹਦੇ ਸਬੰਧ ਦੇ ਵਿੱਚ ਐਸਐਸਪੀ ਕੋਲ ਤੁਹਾਨੂੰ ਜਿਹੜੀ ਦਿਸ਼ਾ ਨਿਰਦੇਸ਼ ਦੇ ਅੰਦਰ ਫਗਵਾੜਾ ਦੇ ਵਿੱਚ ਅਸੀਂ ਟੀਮ ਬਣਦੀ ਸੀ ਤਾਂ ਉਸ ਦੀ ਐਸਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਉਚਾਰ ਸਿੰਘ ਨਾਲ ਇਸ ਰਿਪੋਰਟ ਦੇ ਵਿੱਚ ਜਿਸ ਤੋਂ ਬਹੁਤ ਉੱਚੀ ਔਰ ਗਰਗਨ ਜਿਹੜਾ ਸਾਥ ਦਿੱਤੇ ਨੇ ਨੇ ਹੂਮਨ ਇੰਟਰਵੈਨਸ਼ਨ ਦੇ ਟੈਕਨੀਕਲ ਇੰਟਰਵੈਨਸ਼ਨ ਦੇ ਬੇਸਿਸ 'ਤੇ ਇਹਨਾਂ ਦੇ ਵਰਕ ਕੀਤਾ। ਔਰ ਇਹ ਜਿਹੜੇ ਦੋਨੋਂ ਬੁਸ਼ੀਰਤ ਨਾਮ ਨੇ ਲਖਪ੍ਰਿੰਦ ਸਿੰਘ, ਪੁੱਤਰ ਜਗਿੰਦਰ ਸਿੰਘ, ਜਗਦੀ ਸਿੰਘ ਪੁੱਤਰ ਜਗਿੰਦਰ ਸਿੰਘ ਨਾਸੀ ਖਾਟੀ, ਨਾਣਾ ਸਰਪੁਰਾ ਦਾ, ਉਹ ਸਗੇਤਰ ਵਾਲੇ ਜਿਨ੍ਹਾਂ ਨੇ ਪਹਿਲਾਂ ਵੀ ਕਈ ਛੋਟਾ-ਮੋਟਾ ਵਾਰਦਾਤਾਂ ਔਰ ਚੋਰੀ ਵੀ ਵਾਰਦਾਤਾਂ ਨੂੰ ਕਰਾਉਂਦਾ। ਇਹਨਾਂ ਦੇ ਖਿਲਾਫ ਅਰਾਧਿਕ ਮਸਲੇ ਪਹਿਲਾਂ ਵੀ ਜੱਜ ਨੇ ਦੋ অনলাইন ઓર સુરેન્દ્ર સુપ્રે પે પે નું તમને કહવા દીને કે હું ਇਹਨਾਂ ਨੂੰ રિમાન્ડ ਲੈ ਕੇ ਇਹਨਾਂ ਨੂੰ ફર્ਦਰ ઇન્ચુઝ ਇਹ ਵਿੱਚ ફોન ક્લાસ ਦਿੱਤਾ વાળી તો ਇਹਨਾਂ ਨੂੰ ਧੰਨਵਾਦ ਕਰਤਾ હોઉં ਤੇ ਇਹਨਾਂ へ ਨમ્ર અભિવાદન ਕਰਦਾ ਹਾਂ ਮੈਂ ਮਿੰਦਾ ਤੇ ਕੋਈ ਪੁਰਾਣੇ ਮੁਕਦਮੇ ਵੀ ਦਰਜ ਹੈ ਜੀ ਹਾਂ ਜੀ ਲੌਕਪੀਰ ਦੇ ਖਿਲਾਫ ਚਾਰਜ ਨਹੀਂ ਕਰਦੇ ਦਰਜ ਨੇ ઓર ਤਸਵੀਰ ਦੇ ਖਿਲਾਫ ਤੇ ਦਰਜ ਹੋਇਆ ਤਾਂ ਮੈਂ ਮਿੰਦਾ ਦਾ ਤਰੀਕਾ ਵਾਰਦਤ ਕੀ ਸੀਗਾ ਜੀ ਕਿਵੇਂ ਇਹ ਦੀ ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਿੰਗ ਇੰਫੈਕਸ਼ਨ ਚ ਮਿੱਚਾ ਪਾ ਰਹੇ ਸੀ ਜਦੋਂ ਗਿਰ ਜਾਂਦੇ ਨੇ ਉਹਨੂੰ ਉਸ ਤੋਂ ਹਟਾ ਦੇਦੇ ਨੇ ਜੋ ਵੀ ਉਹਦੀ ਗੱਲ ਵੀ ਪਤਾ ਚੰਗਾ ਸੋਨਾਇਆ ਜਾਂ ਚਾਹੀਦਾ ਤੇ ਇਸ ਤਰੀਕੇ ਨਾਲ ਮੈਂ ਮੰਨਦਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹ ਵੀ ਭੁੱਲਾ ਨੇ ਚੌਂਦੇ ਸੜਕ ਦੀ ਬਨਾਤੇ ਬੰਦੇ ਕਿੱਥੇ ਸੀ ਬੇਸਡ ਔਨ ਜਿਹੜੇ ਸਾਡੀ ਇਨਫੋਰਮੇਸ਼ਨ ਐਂਡ ਵੈਲਕੂ ਸੀ ਸਿੱਧੀ ਸਾਬਤ ਤੇ ਇਹ ਜਿਹੜਾ ਚੈਕਿੰਗ ਕੀਤੀ ਹੈ ਨਾਲ ਹੀ ਪਾਇਆ ਤੋ ਤੇ ਮਮੇ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ ਚ ਵੀ ਇਨਵੋਲਡ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰਦੇ ਸੀ ਨਾ ਸੀ ਕਿ ਉਹ ਜੀ ਗੁੱਟਾ ਖੋਹਾਂ ਦੀ ਵਾਰਦਾਤਾਂ ਕਰਦੇ ਸੀ ਇਹ ਚੋਰੀਆਂ ਦੀ ਹੀ ਇਹਨੇ ਕਾਫੀ ਵਾਰ ਕਰਤਾ ਕਿ ਇਹ ਸਮਾਜਿਕਾਂ ਦੇ ਕਾਪੀ ਨਹੀਂ ਰਜਿਸਟਰ ਨਹੀਂ ਔਰ ਇਹਨਾਂ ਦੇ ਵਿੱਚ ਹੀ ਹਜੇ ਨਾਲ ਅਰੈਸਟ ਪੈਂਦੀ ਹੈ ਜਿਵੇਂ ਕਿ ਮਰਦਮਾਨ ਤੋਂ 2022 ਸਿਟੀ ਪਰਵਾੜਾ 2023 ਦਾ ਮਾਮਲਾ ਹੈ ਚੋਰੀ ਦਾ ਸੋ ਇਹ ਵੀ ਇਹਨੇ ਮਾਰਗਤ ਇਤਿਮੀਗਟਰੀ ਚ ਸਗੈਰਾ ਟ੍ਰੇਸ ਹੋ ਰਿਹਾ ਹੈ ਇਹ ਦੌਰਾਨ ਜਿਹੜੀ ਐਨਡੀਐਨ ਦੀ ਰਿਮਾਰਕ ਲਵਾਂਗੇ ਦੋਦੇ ਵਿੱਚ ਹੋਰ ਵੀ ਇੰਕਵੈਟਿਵਲ ਦਾ ਆਪਸ ਮੈਮ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ ਹਾਂ ਜੀ ਆਮ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਬਾਕੀਬਾਤ ਸਾਡੇ ਨਾਲ ਕ੍ਰਿਮੀਨਲ ਇਲਿਗੈਂਸ ਨੇ ਇਤੋਂ ਬਿਸਦੀ ਨੂੰ ਇਨਪੁੱਟ ਮਿਲ ਗਿਆ ਹੈ ਕੋਈ ਇਨਫੋਰਮੇਸ਼ਨ ਸਾਡੇ ਨਾਲ ਬਾਕੀਬਾਤ ਸ਼ੇਅਰ ਕਰੋ ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉੱਪਰ ਐਕਸ਼ਨ ਲਵਾਂਗੇ ਔਰ ਕੰਟੀਨਿਊ ਰੈਕਨਿਟੀ ਹੋਵੇਗੀ ਇਸੇ ਤਰ੍ਹਾਂ ਸੋ ਆਈ ਬੇਨਿ ਕਿ ਸਾਰੇ ਬਾਕੀਬਾਤ ਸਾਡੇ ਨਾਲ ਪਰਸ਼ੀਅਰ ਕਰੋ Thank you.